Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨ ਸਿੰਘ। ਦਾ ਵੋਮੈਨ ਐਂਡ ਚਾਈਲਡ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਪ੍ਰਧਾਨ ਕੰਚਨ ਚੌਹਾਨ ਦੀ ਰਹਿਨੁਮਾਈ ਹੇਠ ਅੱਜ ਸਰਕਾਰੀ ਹਾਈ ਸਕੂਲ ਸਿਟੀ ਰੋਡ ਬਟਾਲਾ ਵਿਖੇ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ, ਜਿਸ ਵਿੱਚ ਉੱਘੇ ਸਮਾਜ ਸੇਵੀ ਸ਼੍ਰੀ ਵਿਨੋਦ ਸਚਦੇਵਾ ਬਤੌਰ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ, ਜਦਕਿ ਭਾਰਤੀ ਜਲ ਸੈਨਾ ਤੋਂ ਰਿਟਾਇਰਡ ਸਿਵਲ ਇੰਜੀਨੀਅਰ ਨਰਿੰਦਰ ਸਿੰਘ ਸਿੱਧੂ ਅਤੇ ਬੀਜੇਪੀ ਪੰਜਾਬ ਦੇ ਮਹਿਲਾ ਮੋਰਚਾ ਦੇ ਜਨਰਲ ਸੈਕਟਰੀ ਅੰਬਿਕਾ ਖੰਨਾ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ। ਇਸ ਯੋਗ ਦਿਵਸ ਮੌਕੇ ਤੇ ਬਹੁਤ ਸਾਰੇ ਬੱਚੇ, ਬੱਚਿਆਂ ਤੇ ਔਰਤਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਸੰਸਥਾ ਦੇ ਚੇਅਰਪਰਸਨ ਬਟਾਲਾ ਦੇ ਯੋਗਾ ਇੰਸਟ੍ਰਕਟਰ ਨੀਲਮ ਲੂਥਰਾ ਵੱਲੋਂ ਯੋਗ ਕਿਰਿਆਵਾਂ ਕਰਵਾਈਆਂ ਗਈਆਂ ਅਤੇ ਉਹਨਾਂ ਤੋਂ ਹੋਣ ਵਾਲੇ ਲਾਭ ਦੱਸੇ, ਜਿਸ ਉਪਰੰਤ ਸੰਸਥਾ ਦੇ ਸਿਟੀ ਪ੍ਰਧਾਨ ਚੈਰੀ ਸ਼ਰਮਾ ਵੱਲੋਂ ਬੱਚਿਆਂ ਨੂੰ ਛੋਟੀਆਂ-ਛੋਟੀਆਂ ਖੇਡਾਂ ਵੀ ਕਰਵਾਈਆਂ, ਜਿਸ ਦਾ ਬੱਚਿਆਂ ਨੇ ਕਾਫੀ ਆਨੰਦ ਮਾਣਿਆ। ਇਸ ਮੌਕੇ ਖੇਡਾਂ ਵਿੱਚ ਅਵਲ ਰਹੇ ਬੱਚਿਆਂ ਨੂੰ ਸੰਸਥਾ ਵੱਲੋਂ ਇਨਾਮ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਤੇ ਆਏ ਮੁੱਖ ਮਹਿਮਾਨ ਸ਼੍ਰੀ ਵਿਨੋਦ ਸਚਦੇਵਾ ਨੇ ਕਿਹਾ ਕਿ ਸਾਡੇ ਭਾਰਤ ਦੇ ਮਹਾਨ ਗ੍ਰੰਥਾਂ ਵਿੱਚ ਯੋਗਾ ਨੂੰ ਸਰਵ ਉੱਚ ਕਿਰਿਆ ਦੱਸਿਆ ਗਿਆ ਹੈ, ਜਿਸ ਨਾਲ ਅਸੀਂ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿ ਸਕਦੇ ਹਾਂ। ਉਹਨਾਂ ਕਿਹਾ ਕਿ ਜੇਕਰ ਅਸੀਂ ਨਿਯਮਿਤ ਤੌਰ ਤੇ ਯੋਗਾ ਕਰਦੇ ਹਾਂ ਤਾਂ ਅਸੀਂ ਜਿੱਥੇ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਰਹਾਂਗੇ, ਉੱਥੇ ਅਸੀਂ ਹਰ ਤਰ੍ਹਾਂ ਦੀਆਂ ਦਵਾਈਆਂ ਤੋਂ ਵੀ ਦੂਰ ਰਹਾਂਗੇ। ਇਸ ਲਈ ਹਰ ਉਮਰ ਦੇ ਲੋਕਾਂ ਨੂੰ ਯੋਗਾ ਕਰਨਾ ਬਹੁਤ ਹੀ ਜ਼ਰੂਰੀ ਹੈ। ਇਸ ਮੌਕੇ ਤੇ ਸ਼੍ਰੀਮਤੀ ਅੰਬਿਕਾ ਖੰਨਾ ਨੇ ਔਰਤਾਂ ਨੂੰ ਪ੍ਰੇਰਣਾ ਦਿੰਦਿਆਂ ਕਿਹਾ ਕਿ ਉਹ ਘਰੇਲੂ ਅਤੇ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਆਪਣੀਆਂ ਸਿਹਤ ਦਾ ਵੀ ਪੂਰਾ ਪੂਰਾ ਖਿਆਲ ਰੱਖਣਾ ਚਾਹੀਦਾ ਹੈ। ਉਸ ਦਾ ਇੱਕ ਹੀ ਤੋੜ ਹੈ ਕਿ ਉਹ ਯੋਗਾ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਪਣਾ ਹਿੱਸਾ ਬਣਾ ਲੈਣ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਕੰਚਨ ਚੌਹਾਨ ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਜੇਕਰ ਤੰਦਰੁਸਤ ਰਹਿਣਾ ਹੈ ਤਾਂ ਸਾਨੂੰ ਇਸ ਦੀ ਰੂਟੀਨ ਬਣਾਉਣੀ ਚਾਹੀਦੀ ਹੈ। ਅੱਜ ਯੋਗਾ ਦਾ ਸਾਰੇ ਵਿਸ਼ਵ ਵਿੱਚ ਡੰਕਾ ਵੱਜ ਰਿਹਾ ਹੈ ਅਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਡਾਕਟਰ ਯੋਗਾ ਕਰਨ ਦੀ ਹੀ ਸਲਾਹ ਦਿੰਦੇ ਹਨ। ਇਸ ਲਈ ਸਾਨੂੰ ਸਾਰਿਆਂ ਨੂੰ ਦਿਨ ਵਿੱਚ ਆਪਣੇ ਵਾਸਤੇ ਕੁਝ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਪੂਰਨ ਤੌਰ ਤੇ ਤੰਦਰੁਸਤ ਰਹਾਂਗੇ ਤਾਂ ਫਿਰ ਹੀ ਅਸੀਂ ਆਪਣੇ ਘਰ ਅਤੇ ਦਫ਼ਤਰ ਦੇ ਕੰਮਕਾਜ ਵੱਲ ਸਹੀ ਤਰੀਕੇ ਨਾਲ ਧਿਆਨ ਦੇ ਪਾਵਾਂਗੇ। ਸਮਾਗਮ ਦੇ ਅੰਤ ਵਿੱਚ ਸੰਸਥਾ ਵੱਲੋਂ ਆਏ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਉਸ ਪ੍ਰੋਗਰਾਮ ਦੀਆਂ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab hub news.
ਜੀ, ਮੇਰਾ ਨਾਮ ਚਾਰੂ ਸ਼ਰਮਾ ਹੈ। ਜੀ, ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ, ਅੰਤਰਰਾਸ਼ਟਰੀ ਯੋਗਾ ਦਿਵਸ ਅਸੀਂ ਦ ਵੋਮੈਨ ਐਂਡ ਚਾਈਲਡ ਵੈਲਫੇਅਰ ਸੁਸਾਇਟੀ ਦੀ ਤਰਫ ਤੋਂ ਮਨਾਇਆ ਗਿਆ, ਮੈਡਮ ਕੰਚਨ ਚੌਹਾਨ ਜੀ ਦੀ ਅਗਵਾਈ ਹੇਠਾਂ, ਤੇ ਇਹ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਸਕਸੈਸਫੁਲ ਰਿਹਾ। ਛੋਟੇ ਛੋਟੇ ਬੱਚਿਆਂ ਨੇ ਯੋਗਾ ਦਾ ਪਾਰਟ ਬਣੇ ਔਰ ਲੇਡੀਜ਼ ਬਣੇ, ਔਰ ਬੱਚਿਆਂ ਦੇ ਵਿੱਚ ਉਤਸ਼ਾਹ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜੇ ਬੱਚੇ ਹੈ ਉਹ ਸਪੋਰਟਸ ਐਕਟੀਵਿਟੀਜ਼ ਦੀ ਤਰਫ ਵੱਧ ਰਹੇ ਆ, ਔਰ ਇਸੇ ਤਰ੍ਹਾਂ ਮੈਨੂੰ ਲੱਗਦਾ ਸਾਡਾ ਸਮਾਜ ਜਿਹੜਾ ਉਹ ਨਸ਼ੇ ਦੀ ਚਪੇਟ ਵਿੱਚੋਂ ਬਚ ਸਕਦਾ ਹੈ, ਤੇ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਸੀ। ਧੰਨਵਾਦ।
ਨੀਲਮ ਲੁਥਰਾ। ਸਰ, ਅੱਜ ਯੋਗ ਦਿਵਸ ਸੀ ਅਤੇ ਮੈਂ ਦਾ ਵੋਮੈਨ ਐਂਡ ਚਾਈਲਡ ਵੈਲਫੇਅਰ ਸੁਸਾਇਟੀ ਵੱਲੋਂ ਵੀ, ਮੈਨੂੰ ਡੇਢ ਸਾਲ ਹੋ ਗਿਆ ਮੈਂ ਇੱਥੇ ਯੋਗ ਦਿਵਸ ਯੋਗਾ ਸਿਖਾ ਰਹੀ ਹਾਂ ਅਤੇ ਅੱਜ ਯੋਗਾ ਦਿਵਸ ਦੇ ਉਪਲਕਸ਼ 'ਚ ਅਸੀਂ ਯੋਗ ਦਾ ਪ੍ਰੋਗਰਾਮ ਰੱਖਿਆ ਹੈ ਅਤੇ ਮੈਂ ਇੱਥੋਂ ਦੀ ਸਕੂਲ ਦੀ ਪ੍ਰਿੰਸੀਪਲ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦੀ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਭ ਕੁਛ ਹੋਇਆ ਅਤੇ ਮੈਡਮ ਕੰਚਨ ਚੌਹਾਨ ਸਾਡੇ ਪ੍ਰੈਜ਼ੀਡੈਂਟ ਆ, ਹਾਂਜੀ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਅੱਗੇ ਵਧੇ ਹਾਂ। Thank you ਜੀ।
ਮੇਰਾ ਨਾਮ ਪ੍ਰਿਆ ਲੂਥਰਾ, ਮੈਂ ਪਠਾਨਕੋਟ ਤੋਂ ਸਪੈਸ਼ਲ ਆਪਣੇ ਬੱਚਿਆਂ ਨਾਲ ਆਈ ਆ। ਸਾਨੂੰ ਬਹੁਤ ਵਧੀਆ ਲੱਗਿਆ ਦਾ ਵੂਮੈਨ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਕੰਚਨ ਮੈਮ ਨੇ ਪ੍ਰੋਗਰਾਮ ਕਰਵਾਇਆ ਤੇ ਬੱਚਿਆਂ ਨੂੰ ਗੇਮਾਂ ਖਿਲਵਾਈਆਂ ਤੇ ਸਰਟੀਫਿਕੇਟ ਦਿੱਤੇ। ਅੱਜ ਤੋਂ ਯੋਗ ਨੂੰ ਯੋਗਾ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਨਿਯਮਿਤ ਰੂਪ 'ਚ ਸ਼ਾਮਿਲ ਕਰਾਂ। ਹਾਂਜੀ, ਬਹੁਤ ਵਧੀਆ ਲੱਗਾ ਸਰ, ਧੰਨਵਾਦ।
The Women and Child Welfare Society ਵੱਲੋਂ ਹਰ ਸਾਲ ਅੰਤਰਰਾਸ਼ਟਰੀ ਯੋਗ ਦਿਵਸ ਦੇ ਉੱਤੇ ਇੱਕ ਵਿਸ਼ੇਸ਼ ਕੈਂਪ ਵਨ ਡੇ ਲਗਾਇਆ ਜਾਂਦਾ ਹੈ। ਉਸ ਦੇ ਲੜੀ ਦੌਰਾਨ ਅੱਜ ਇੱਥੇ ਨਹਿਰੂ ਗੇਟ ਸਰਕਾਰੀ ਸਕੂਲ ਦੇ ਵਿੱਚ ਅਸੀਂ ਪ੍ਰਿੰਸੀਪਲ ਦੀ ਪਰਮਿਸ਼ਨ ਦੇ ਨਾਲ ਇੱਕ ਯੋਗ ਕੈਂਪ ਦਾ ਪ੍ਰਬੰਧ ਕੀਤਾ, ਜਿਹਦੇ ਵਿੱਚ ਲਗਭਗ ਪੰਜਾਹ ਵਿਅਕਤੀ ਹਾਜ਼ਰ ਹੋਏ ਔਰ ਬਹੁਤ ਸਾਰੇ ਬੱਚੇ ਵੀ। ਯੋਗ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਬਹੁਤ ਸਾਰੀਆਂ ਯੋਗ ਐਕਸਰਸਾਈਜ਼ ਸਾਡੀ ਇੰਸਟਰਕਟਰ ਜਿਹੜੀ ਯੋਗਾ ਦੀ ਨੀਲਮ ਲੁਥਰਾ ਅਤੇ ਸੁਮਨ ਮਹਾਜਨ ਨੇ ਬਹੁਤ ਸਾਰੀਆਂ ਯੋਗ ਕਿਰਿਆਵਾਂ ਨਵੀਆਂ ਵੀ ਦੱਸੀਆਂ, ਸਰਵਾਈਕਲ ਦਾ ਇਲਾਜ ਦੱਸਿਆ, ਲੱਕ ਦੀ ਪੀੜ ਦੱਸੀ, ਟੰਮੀ ਫੈਟ ਰਿਮੂਵ ਕਰਨ ਦੀਆਂ ਕਿਰਿਆਵਾਂ ਦੱਸੀਆਂ, ਅੱਖਾਂ ਦੇ ਬਾਰੇ 'ਚ ਵੀ ਕਈ ਐਕਸਰਸਾਈਜ਼ਾਂ ਦੱਸੀਆਂ ਗਈਆਂ ਔਰ ਇਸ ਤੋਂ ਇਲਾਵਾ ਜਿਨ੍ਹਾਂ ਦੇ ਪੈਰ ਹੱਥ ਸੁੰਨ ਹੁੰਦੇ ਹਨ, ਉਹਨਾਂ ਦੇ ਵਾਸਤੇ ਵੀ ਕਈ ਕਿਰਿਆਵਾਂ ਕਰਕੇ ਦਿਖਾਈਆਂ ਗਈਆਂ। ਇਸ ਤੋਂ ਇਲਾਵਾ ਛੋਟੇ ਬੱਚਿਆਂ ਦੀਆਂ ਬਹੁਤ ਸਾਰੀਆਂ ਗੇਮਸ ਚੈਰੀ ਸੰਧੂ ਨੇ ਕਰਵਾਈਆਂ, ਜਿਹੜੀ ਕਿ ਬਟਾਲਾ ਪ੍ਰੈਜ਼ੀਡੈਂਟ ਹੈ। ਉਸਨੇ ਸਾਡੀ ਸੰਸਥਾ ਵੱਲੋਂ ਬਹੁਤ ਸਾਰੇ ਬੱਚਿਆਂ ਨੂੰ ਬਹੁਤ ਸਾਰੀਆਂ ਗੇਮਾਂ ਖਿਲਾਈਆਂ ਤਾਂ ਕਿ ਬੱਚਿਆਂ ਦਾ ਰੁਝਾਨ ਛੁੱਟੀਆਂ ਵਿੱਚ ਵੀ ਯੋਗ ਅਤੇ ਸਪੋਰਟਸ ਵੱਲ ਕੀਤਾ ਜਾਏ, ਉਹ ਮੋਬਾਈਲ ਦੀ ਦੁਨੀਆ ਤੋਂ ਬਾਹਰ ਆਉਣ। ਇਸ ਪ੍ਰੋਗਰਾਮ ਵਿੱਚ ਬਤੌਰ ਮੁੱਖ ਮਹਿਮਾਨ ਵਿਨੋਦ ਸਚਦੇਵਾ ਜੀ ਆਏ ਸਨ ਔਰ guest of honour madam Ambika Khanna, ਜਿਹੜੇ ਮਹਿਲਾ ਮੋਰਚਾ ਪੰਜਾਬ ਦੇ ਜਨਰਲ ਸੈਕਟਰੀ ਹਨ ਭਾਰਤੀ ਜਨਤਾ ਪਾਰਟੀ ਦੇ, ਔਰ ਨਰਿੰਦਰ ਸਿੰਘ ਸਿੱਧੂ, ਜਿਹੜੇ ਇੰਜੀਨੀਅਰ ਰਿਟਾਇਰ ਹੋਏ ਹਨ ਮਰਚੈਂਟ ਨੇਵੀ ਦੇ ਵਿੱਚੋਂ ਔਰ ਬਹੁਤ ਸਾਰੀਆਂ ਸੇਵਾਵਾਂ ਸਮਾਜ ਨੂੰ ਦਿੰਦੇ ਹਨ। ਇਸ ਤੋਂ ਇਲਾਵਾ ਗੁਰੂ ਸੰਧੂ ਜੀ, ਜਿਹੜੇ ਇੱਕ ਪੱਤਰਕਾਰ ਹਨ, ਉਹ ਅਤੇ ਸਾਡੀ ਸੰਸਥਾ ਦੇ ਜਨਰਲ ਸੈਕਟਰੀ ਬੱਬਰ ਸਾਹਿਬ ਜੋਗਿੰਦਰ ਬੱਬਰ ਔਰ ਮਨਜਿੰਦਰ ਸੰਧੂ ਜੀ, ਜਿਹੜੇ ਇਸ ਸੰਸਥਾ ਦੇ ਡਾਇਰੈਕਟਰ ਔਰ ਚੇਅਰਮੈਨ ਹਨ, ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਉਣ ਵਿੱਚ ਬਹੁਤ ਸਹਿਯੋਗ ਦਿੱਤਾ। ਔਰ ਮੈਂ ਸਪੈਸ਼ਲ thanks ਵਿਸ਼ਾਲ ਚੌਹਾਨ ਨੂੰ ਦਿੰਦੀ ਹਾਂ, ਜਿਸ ਬੱਚੇ ਨੇ ਇਸ ਸਾਰੇ ਪ੍ਰੋਗਰਾਮ ਨੂੰ ਸੁਸੱਜਿਤ ਕਰਨ ਵਾਸਤੇ, ਵਿਵਸਥਿਤ ਕਰਨ ਵਾਸਤੇ ਬਹੁਤ ਸਾਰਾ ਸਹਿਯੋਗ ਦਿੱਤਾ। ਇਸ ਪ੍ਰੋਗਰਾਮ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਬਟਾਲੇ ਤੋਂ ਬਾਹਰ ਦੀਆਂ ਵੀ ਹਾਜ਼ਰ ਹੋਈਆਂ ਅਤੇ ਉਪਰਾਲਾ ਇਹ ਸਾਡਾ ਸਕਸੈਸਫੁਲ ਹੋਇਆ। ਇਸ ਲਈ ਮੈਂ ਆਏ ਹੋਏ ਮਹਿਮਾਨਾਂ ਦਾ ਵੀ, ਬੱਚਿਆਂ ਦਾ ਵੀ, ਔਰਤਾਂ ਦਾ ਵੀ ਧੰਨਵਾਦ ਕਰਦੀ ਹਾਂ। ਉਹਨਾਂ ਨੂੰ ਇਹ ਮੈਸੇਜ ਦੇਵਾਂਗੀ ਕਿ ਇੱਕ ਦਿਨ ਵਾਸਤੇ ਨਹੀਂ, ਯੋਗ ਨੂੰ ਅਤੇ ਸਪੋਰਟਸ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਓਗੇ ਤਾਂ ਨਿਰੋਗ ਜੀਵਨ ਮਿਲੇਗਾ, ਖੁਸ਼ ਰਹੋਗੇ, ਤੰਦਰੁਸਤ ਰਹੋਗੇ ਅਤੇ ਬਹੁਤ ਸਾਰਾ ਐਨਰਜੈਟਿਕ ਹੋ ਕੇ ਵਧੀਆ ਕੰਮ ਘਰ ਅਤੇ ਬਾਹਰ ਕਰ ਸਕੋਗੇ। ਸਪੋਰਟਸ ਡੇ 'ਤੇ ਔਰ ਕੱਲ੍ਹ ਇੱਥੇ ਯੋਗ ਦਿਵਸ 'ਤੇ ਇਹੀ ਮੈਸੇਜ ਹੈ ਸਾਡੀ ਸੰਸਥਾ ਵੱਲੋਂ ਤੁਹਾਨੂੰ ਸਭ ਨੂੰ ਕਿ ਇਹ ਜਿਹੜੇ ਬੱਚੇ ਆ, ਇਹਨਾਂ ਨੂੰ ਮੋਬਾਈਲ ਦੀ ਦੁਨੀਆ 'ਚੋਂ ਰਲ ਮਿਲ ਕੇ ਬਾਹਰ ਕੱਢੀਏ ਅਤੇ ਉਹ ਐਨਰਜੀ ਜਿਹੜੀ ਹੈ ਚੰਗੀ ਜਗ੍ਹਾ ਲੱਗੇ। ਸਭ ਦਾ ਇਸ ਪ੍ਰੋਗਰਾਮ ਵਿੱਚ ਪਹੁੰਚਣ 'ਤੇ, ਇਹਨੂੰ ਸਕਸੈਸਫੁਲ ਬਣਾਉਣ 'ਤੇ ਅਤੇ ਸਾਡੇ ਮੀਡੀਆ ਇੰਚਾਰਜ ਸੋਨੂ ਸਿੰਘ ਜੀ ਦਾ ਸਪੈਸ਼ਲ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਕੈਮਰੇ ਵਿੱਚ ਇਸ ਪ੍ਰੋਗਰਾਮ ਦੀਆਂ ਯਾਦਾਂ ਨੂੰ ਜਿਹੜਾ ਵੇ ਰਿਕਾਰਡ ਕੀਤਾ ਹੈ ਅਤੇ ਇਸ ਸੰਸਥਾ ਦੇ ਪ੍ਰਚਾਰ ਪ੍ਰਸਾਰ ਵਿੱਚ ਹਮੇਸ਼ਾ ਵਧੀਆ ਭੂਮਿਕਾ ਨਿਭਾਉਂਦੇ ਆ ਰਹੇ ਹਨ। ਧੰਨਵਾਦ ਸਭ ਦਾ।